ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ Newvlog ਦੇ ਵਿੱਚ। ਤੇ ਦੋਸਤੋ, ਮੈਂ ਨਿਕਲਿਆ ਹੁਣ ਬਾਹਰ ਤੇ ਮੈਂ ਪੈਸੇ ਪਵਾਉਣ ਲੱਗਿਆ India. ਤੇ ਹੁਣ ਮੈਂ ਖੜਾ ਬੱਤੀਆਂ ਤੇ ਵੇਟ ਕਰ ਰਿਹਾ ਵੀ ਮੇਰੀਆਂ ਬੱਤੀਆਂ ਕਦੋਂ ਗ੍ਰੀਨ ਹੋਣ ਤੇ ਮੈਂ ਆਪਦਾ ਇੱਥੋਂ ਨਿਕਲਾਂ। ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਹਰਲਾ ਮਾਹੌਲ। ਆ ਦੇਖੋ ਬਾਬਿਓ, ਬੰਦਾ ਆਪਣਾ ਰੈੱਡ ਆ, ਹਜੇ ਗ੍ਰੀਨ ਹੋ ਨਹੀਂ ਰਿਹਾ। ਆ ਮੈਂ ਪ੍ਰੈਸ ਕਰ ਦਿੱਤਾ, ਜੇ ਹੋ ਜੇ ਤਾਂ ਬਾਹਲੀ ਵਧੀਆ ਗੱਲ ਆ, ਮੈਂ ਸੜਕ ਕ੍ਰਾਸ ਕਰ ਲਾਂ, ਨਹੀਂ ਫਿਰ ਇੱਥੇ ਹੀ ਖੜੇ ਰਹਾਂਗੇ ਕਿੰਨਾ ਟਾਈਮ। ਉਹ ਹੋ ਜਾ ਭਰਾਵਾ ਗ੍ਰੀਨ, ਕੀ ਤੈਨੂੰ ਦੁੱਖ ਤਕਲੀਫ ਆ? ਮੈਨੂੰ ਲੱਗਦਾ ਇਹਨੇ ਲਾਲ ਹੀ ਰਹਿਣਾ, ਮੈਨੂੰ ਲੱਗਦਾ ਹਰਾ ਹੋਣਾ ਹੀ ਨਹੀਂ ਇਹਨੇ। ਲਓ ਬਾਬਿਓ, ਤੇ ਬੰਦਾ ਆਪਣਾ ਹੋ ਗਿਆ ਗ੍ਰੀਨ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਤੇ ਬਾਬੇ ਤੁਹਾਨੂੰ ਮੈਂ ਦੱਸਦਾ ਵੀ ਆ, ਹੁਣ ਮੈਂ ਹੈਗਾ ਸਿਟੀ ਦੇ ਵਿੱਚ Limassol, ਤੇ ਇੱਥੇ ਮੈਂ ਹੁਣ ਕੰਮ ਆਪਣਾ ਚੇਂਜ ਕਰ ਲਿਆ ਸੀ। ਮੈਂ ਹੁਣ ਬੁੱਢੇ ਕੇਅਰ ਤੇ ਆ ਤੇ ਕੰਮ ਸਹੀ ਆ, ਵਧੀਆ ਗਾ। ਤੇ ਹੁਣ ਮੈਂ ਪੈਸੇ ਪਵਾਉਣ ਲੱਗਿਆ ਸੀਗਾ India, ਤੇ ਹੁਣ ਮੈਂ ਇੱਥੇ ਲੱਭਦਾ Moneytransfer। ਮੈਂ ਪਹਿਲਾਂ ਇੱਥੇ ਪਿੱਛੇ ਕਿਸੇ ਨੂੰ ਪੁੱਛਿਆ ਗਾ, ਉਹਨੇ ਕਿਹਾ ਵੀ ਇੱਥੋਂ ਸਿੱਧਾ ਚੱਲ ਜਾ। ਤੇ ਇਹ ਕਾਫੀ ਮਹਿੰਗਾ ਏਰੀਆ ਇਹ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ, ਮੈਂ ਇਹਦੇ ਬਾਰੇ ਜਾਣਿਆ ਵੀ ਇਹ ਕਾਫੀ ਮਹਿੰਗਾ ਏਰੀਆ ਜਿੱਥੇ ਮੈਂ ਹੈਗਾ ਗਾ ਹੁਣ। ਤੇ ਇੱਥੇ ਹਰ ਇੱਕ ਚੀਜ਼ ਆ ਇੱਥੇ, ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ, ਜਿੱਦਾਂ ਸਟਾਰਬਕ, ਕੋਸਤਾ ਤੇ KFC ਵਗੈਰਾ, A to Z ਹਰ ਇੱਕ ਚੀਜ਼ਾਂ ਨੇ ਇੱਥੇ। ਤੇ ਜ਼ਿਆਦਾਤਰ ਇੱਥੇ ਰਸ਼ੀਅਨ ਨੇ, ਰਸ਼ੀਅਨ ਲੋਕ ਇੱਥੇ ਬਹੁਤ ਜ਼ਿਆਦਾ ਰਹਿੰਦੇ ਆ ਤੇ ਜਗ੍ਹਾ ਵੀ ਕਾਫੀ ਇਹ ਮਹਿੰਗੀ ਹੈਗੀ। ਹਾਂ, ਹੁਣ ਤੁਹਾਨੂੰ ਮੈਂ ਦਿਖਾਉਣਾ ਗਾ ਬਾਹਰਲਾ ਵਿਊ ਕਿੱਦਾਂ ਦਾ। ਲੋ ਬਾਬੇ, ਤੇ ਮੈਨੂੰ ਕਿਹਾ ਵੀ ਇੱਥੋਂ ਸਿੱਧੇ ਹੀ ਚੱਲ, ਤੇ ਆਹ ਬੱਤੀਆਂ ਤੋਂ ਅੱਗੇ ਇੱਕ ਬੱਤੀ ਆਉਣਗੀਆਂ ਤੇ ਫਿਰ ਉੱਥੇ ਜਾ ਕੇ ਆਊਗਾ। ਤੇ ਆਹ ਰੇਂਜ ਰੋਵਰ ਖੜੀ ਇੱਥੇ ਬਾਬੇ, ਵਾਧੂ ਮਿਲਦੀਆਂ ਇੱਥੇ, ਬਹੁਤ ਨੇ ਇੱਥੇ, ਬਹੁਤ ਜ਼ਿਆਦਾ। ਤੇ ਵੈਸੇ ਆਹ ਏਰੀਆ ਬਹੁਤ ਜ਼ਿਆਦਾ ਵਧੀਆ ਗਾ ਇਹ, ਤੇ ਇੱਥੇ ਹਰ ਇੱਕ ਚੀਜ਼ਾਂ ਨੇ, ਜਿੱਦਾਂ ਹੁਣ ਕੋਈ ਔਖਾ ਨਹੀਂ ਹੈਗਾ ਕੰਮ। ਜਿਵੇਂ ਹੁਣ ਮੈਂ ਪਹਿਲਾਂ ਪਿੰਡ 'ਚ ਸੀਗਾ, ਮੈਨੂੰ ਇੱਥੇ ਸੁਪਰ ਮਾਰਕੀਟ ਆਉਣਾ ਪੈਂਦਾ, ਤਾਂ ਉੱਥੋਂ ਸਿਟੀ 'ਚ ਆਉਣਾ ਪੈਂਦਾ, ਟਰੈਵਲ ਕਰਨਾ ਪੈਂਦਾ ਹੈ ਨਾ, ਜਾਂ ਉੱਥੇ ਉਹਨਾਂ ਨਾਲ ਆਉਣਾ ਪੈਂਦਾ ਸਰ ਨਾਲ। ਤੇ ਆਹ ਘੈਂਟ ਆ ਕੰਮ, ਬਿਲਡਿੰਗ ਦੇਖੋ ਤੁਸੀਂ ਕਿੱਡੀ ਸਰਾ। ਤੇ ਇੱਥੇ ਹਰ ਇੱਕ ਚੀਜ਼ ਆ, ਸੁਪਰ ਮਾਰਕੀਟ ਮੇਰੇ ਨੇੜੇ ਆ ਤੇ ਖਾਣ ਪੀਣ ਵਾਲਾ ਨੇੜੇ ਆ, ਰੈਸਟੋਰੈਂਟ ਵਗੈਰਾ ਨੇੜੇ ਨੇ, ਹਰ ਇੱਕ ਚੀਜ਼ਾਂ ਇੱਥੇ ਨੇੜੇ ਹੀ ਨੇ। ਤੇ ਹੁਣ ਆਪਾਂ ਇੱਕ ਬੱਤੀਆਂ ਟੱਪ ਚੁੱਕੇ ਆ ਤੇ ਹੁਣ ਆਪਾਂ ਅੱਗੇ ਇੱਕ ਬੱਤੀਆਂ ਹੋਰ ਆ ਗਈਆਂ, ਉਹ ਕ੍ਰਾਸ ਕਰਕੇ ਫਿਰ ਆਪਾਂ ਉੱਥੇ ਆਊਗੀ ਆਪਣੀ ਸ਼ਾਪ ਤੇ ਆਪਾਂ ਪੈਸੇ ਪਵਾ ਪਵੂ ਕੇ ਤੇ ਫਿਰ ਆਪਾਂ ਥੋੜ੍ਹਾ ਬਹੁਤ ਲੈਣਾ ਆਪਾਂ ਸਮਾਨ ਬਾਬਿਓ ਆਪਦੇ ਵਾਸਤੇ, ਜੇ ਮਿਲਿਆ ਮੈਨੂੰ ਇੱਥੋਂ ਨੇੜਿਓਂ ਤੇੜਿਓਂ ਕਿਤੋਂ ਵੀ, ਕਿਉਂਕਿ ਮੈਂ ਲੈਣਾ ਗਾ ਇੱਕ ਤਾਂ ਬਦਾਮ, ਦਾਖਾਂ, ਕੁਛ ਇਦਾਂ ਦਾ, ਕਿਉਂਕਿ ਮੇਰੇ ਥੋੜਾ ਜਿਹਾ ਢੂਹੀ ਦੇ ਵਿੱਚ ਦਰਦ ਰਹਿਣ ਲੱਗ ਗਿਆ ਤੇ ਉਹ ਹੋਊਗਾ ਫਿਰ ਸੈੱਟ, ਤਾਂ ਕਰਕੇ ਆਪਾਂ ਉਹ ਲੈਣਾ ਹੁਣ। ਤੇ ਬਾਬੇ ਸੱਚ ਇੱਕ ਤੁਹਾਨੂੰ ਮੈਂ ਗੱਲ ਦੱਸਾਂ ਵੀ ਮੈਨੂੰ ਇੱਥੇ ਆਏ ਨੂੰ ਹੋ ਗਏ 4.5 ਮਹੀਨੇ, ਹਾਂ 5 ਮਹੀਨੇ ਹੋਣ ਵਾਲੇ ਆ, ਤੇ ਮੈਂ ਆਹ ਬੋਰਡ ਪਹਿਲੀ ਵਾਰ ਦੇਖਿਆ ਪਬਲਿਕ ਟੋਇਲਟਸ। ਮੈਂ ਇੱਥੇ ਬੋਰਡ ਹੀ ਨਹੀਂ ਮਿਲਿਆ ਤੇ ਮੈਂ ਇੱਥੇ ਲੱਭਿਆ, ਪਬਲਿਕ ਟੋਇਲਟ ਹੀ ਨਹੀਂ ਹੈਗੇ ਸੀ ਇੱਥੇ। ਆਹ ਇੱਥੇ ਪਤਾ ਨਹੀਂ ਕਿਵੇਂ ਲਾਇਆ ਪਿਆ। ਆਹ ਦੇਖੋ ਬਾਬੇ ਸਾਈਕਲ ਖੜੇ ਆ, ਜੇ ਕਿਸੇ ਨੇ ਇੱਥੋਂ ਚੱਕ ਕੇ ਲੈ ਕੇ ਜਾਣਾ ਆਪਦਾ ਘੁੰਮਣਾ ਫਿਰਨਾ ਤਾਂ ਤੁਸੀਂ ਇਹ ਯੂਜ਼ ਕਰ ਸਕਦੇ ਹੋ ਇੱਥੋਂ। ਤੇ ਮੈਂ ਇੱਥੇ ਇੱਧਰਲੀ ਸਾਈਡ ਪਹਿਲੀ ਵਾਰ ਆਇਆ ਤੇ ਉੱਦਾਂ ਮੈਂ ਪਿੱਛੇ ਜੀ ਫਿਰਦਾ ਰਹਿੰਦਾ ਸੀਗਾ। ਤੇ ਉੱਦਾਂ ਏਰੀਆ ਸੋਹਣਾ ਵਧੀਆ ਘੈਂਟ ਆ, ਹੁਣ ਲੱਗਦਾ ਥੋੜਾ ਜਿਹਾ ਵੀ ਹਾਂ ਠੀਕ ਆ ਇੱਥੇ ਗੱਲਬਾਤ ਆ। ਲੋ ਬਾਬੇ ਆਪਣਾ ਬੰਦਾ ਗਰੀਨ ਆ, ਆਪਾਂ ਨੂੰ ਵਧੀਆ ਮਿਲ ਗਿਆ। ਤੇ ਉਹ ਸਾਹਮਣੇ ਗੁੱਡੀ ਖੜੀ, ਉਹ ਵੀ ਗਰੀਨ ਡਿੱਕੀ ਜਾਂਦੀ ਆ। ਤੇ ਆਪਾਂ ਪਹਿਲੀ ਜਾਣ ਸਾਰ ਬਟਨ ਦਿੱਤਾ ਦੱਬ ਲਓ ਜੀ, ਤਾਂ ਕਿ ਇਹ ਹੋ ਜੇ ਗਰੀਨ। ਤੇ ਹੁਣ ਆਪਾਂ ਇੱਥੇ ਖੜ ਕੇ ਉਡੀਕਦੇ ਆ। ਕੈਮਰਾ ਥੋੜਾ ਜਿਹਾ ਇੱਧਰ ਕਰ ਲਈਏ, ਗੁੱਡੀ ਕੰਨੀ ਕੈਮਰਾ ਨਾ ਜਾਵੇ ਕਿਤੇ, ਗੁੱਡੀ ਹਰਖ ਜੇ ਕੰਮ ਗਲਤ ਹੋ ਜੂ। ਲੈ ਬਾਈ ਉਹ ਵੀ ਅੱਖਾਂ ਚ ਅੱਖਾਂ ਪਾ ਕੇ ਐਂ ਜੇ ਦੇਖ ਕੇ ਵੀ ਗਰੀਨ ਤਾਂ ਹੋਇਆ ਨਹੀਂ, ਰੈੱਡ ਦੀ ਚੱਲ ਪਾ। ਫਿਰ ਮੈਂ ਵੀ ਉਹਦੇ ਕੰਨੀ ਦੇਖ ਕੇ ਜੇ ਹੌਸਲਾ ਜਿਹਾ ਵਧਾਇਆ ਵੀ ਰੈੱਡ ਦੀ ਖਿੱਚਦੇ ਗੱਡੀ, ਦੇਖੀ ਜਾਊ। ਜਦੋਂ ਕੁੜੀ ਨੇ ਰੈੱਡ 'ਚ ਖਿੱਚਤੀ ਤਾਂ ਫਿਰ ਆਪਾਂ ਵੀ ਖਿੱਚ ਦਈਏ, ਫਿਰ ਦੇਖੀ ਜਾਊ। ਮੈਂ ਤਾਂ ਕਹੂੰਗਾ ਜੀ ਇਹਦੇ ਕਰਕੇ ਗਿਆ ਸੀ ਜੋ ਮੈਨੂੰ ਕਿਸੇ ਨੇ ਫੜਿਆ ਵੀ ਆਹ ਗੁੱਡੀ ਜ਼ਿੰਮੇਦਾਰ ਆ ਜੀ। ਤੇ ਹੁਣ ਬਾਬਿਓ ਆਪਾਂ ਇੱਥੇ ਜੇ ਕਿਹਾ ਸੀ ਯਾਰ ਕਿ ਉਹਨਾਂ ਨੇ, ਲੱਭਦੇ ਆ ਆਪਾਂ ਸ਼ਾਪ ਲੱਭਦੇ ਆ। ਲਓ ਬਾਬਿਓ ਵਧਾਈਆਂ ਵਧਾਈਆਂ ਵਧਾਈਆਂ, ਆਪਣੀ ਹੋ ਚੁੱਕੀ ਆ ਭਕਾਈ, ਕਿਉਂਕਿ ਆਫਿਸ ਤਾਂ 12 ਵਜੇ ਓਪਨ ਹੋਣਾ। ਇਹ ਗਲਤ ਗੱਲ ਆ ਯਾਰ ਇਹਨਾਂ ਦੀ, ਇੰਨੀ ਦੂਰੋਂ ਤੁਰ ਕੇ ਆਇਆ ਮੈਂ ਤੇ ਕਹਿੰਦੇ 12 ਵਜੇ ਓਪਨ ਹੋਊਗਾ। ਹੁਣ ਫੇਰ ਮੈਂ 12 ਵਜੇ ਆਊਂਗਾ, ਦੇਖਦਾ ਮੈਂ 1-2 ਵਜੇ ਆ ਜੂੰ। ਚੱਲ ਗਲਤ ਗੱਲ ਆ ਯਾਰ, ਇੰਨਾ ਤੁਰਨਾ ਪਿਆ। ਚਲੋ ਹੁਣ ਫੇਰ ਘਰ ਨੂੰ ਵਾਪਸ ਜਾਂਦੇ ਆ। ਬਾਬਿਓ ਗੱਡੀ ਦੇਖੋ ਕਿੰਨੀ ਸਿਰਾ ਆ ਰਹੀ ਆ, ਤੁਸੀਂ ਗੱਡੀ ਦੇਖੋ ਬਾਬੋ ਕਿੰਨੀ ਸਿਰਾ, ਉਹ ਪਿੱਛੇ ਆ ਰਹੀ ਆ ਨੀਲੇ ਰੰਗ ਦੀ। ਆਏ ਹਾਏ ਓਏ ਕਿਆ ਬਾਤ ਆ ਸਿਰਾ। ਲਓ ਜੀ ਆਪਣਾ ਬੰਦਾ ਗਰੀਨ ਹੋ ਗਿਆ। ਆਪਾਂ ਨੂੰ ਤਾਂ ਇਹ ਜੀ ਚਾਅ ਚੜਿਆ ਰਹਿੰਦਾ ਵੀ ਬੰਦਾ ਗਰੀਨ ਹੋ ਗਿਆ, ਓਕੇ ਆ ਕੰਮ। ਲੈ ਬਾਈ ਹੁਣ ਇੱਥੇ ਖੜੇ ਉਡੀਕੋ, ਉਹ ਬੰਦਾ ਆਪਣਾ ਜਿਹੜਾ ਰੈੱਡ ਹੋਇਆ ਪਿਆ ਉਹਨੂੰ ਗਰੀਨ ਹੋਣ ਦੋ, ਫਿਰ ਆਪਾਂ ਸੜਕ ਕਰਾਂਗੇ ਕ੍ਰੋਸ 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 ਕ੍ਰੋਸ। ਲਓ ਜੀ ਹੁਣ ਆਪਾਂ ਅੱਗੇ ਜਾਂਦੇ ਆ ਤੇ ਹੁਣ ਹੋ ਰਹੇ ਆ ਥੋੜਾ ਜਿਹਾ ਆਪਾਂ ਬੋਰ, ਤੇ ਹੁਣ ਆਪਾਂ ਸੁਣਨ ਲੱਗਦੇ ਆ ਸਿੱਧੂ ਮੂਸੇ ਵਾਲੇ ਦੇ ਗਾਣੇ, ਕਿਉਂਕਿ ਉਹ ਬੰਦਾ ਬਈ ਐਨਰਜੀ ਦਿੰਦਾ। ਮੈਂ ਇੱਕ ਚੀਜ਼ ਨੋਟ ਕਰੀ ਆ, ਬੰਦਾ ਗਰੀਨ ਹੋ ਗਿਆ। ਪਹਿਲਾਂ ਨਾ ਮੈਂ ਟੱਪਾਂ, ਹੈਲੋ ਗੁੱਡੀ ਧਿਆਨ ਨਾਲ।
ਮੈਂ ਇੱਕ ਚੀਜ਼ ਨੋਟ ਕਰੀ ਆ ਬਈ, ਮੈਂ ਜਦੋਂ ਵੀ ਟੈਨਸ਼ਨ 'ਚ ਹੋਵਾਂ, ਜਦੋਂ ਵੀ ਮਾੜਾ ਮੋਟਾ ਮੂਡ ਜਿਹਾ ਖਰਾਬ ਹੋਵੇ, ਮੈਂ ਸਿੱਧੂ ਮੂਸੇਵਾਲਾ ਲਾ ਲੈਂਦਾ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਆਹ ਦੇਖੋ, ਦੋਹੇ ਪਾਸੇ ਹੈੱਡਫੋਨ ਆਪਣੇ ਲੱਗੇ ਹੋਏ ਆ ਤੇ ਆਪਾਂ ਮੂਸੇਵਾਲਾ ਲਾਉਣੇ ਆ ਤੇ ਉਹਦੇ ਗਾਣਿਆਂ 'ਚ ਇੰਨੀ ਕੁ ਜ਼ਿਆਦਾ ਐਨਰਜੀ ਆ ਬਈ ਯਾਰ, ਜੇ ਬੰਦਾ ਮਰਿਆ ਵੀ ਪਿਆ ਹੋਵੇ, ਮੈਨੂੰ ਲੱਗਦਾ ਉਹਦੇ ਮਰੇ ਪਏ 'ਚ ਵੀ ਜਾਨ ਪੈ ਜੇ, ਇੰਨੀ ਜ਼ਿਆਦਾ ਐਨਰਜੀ ਆ। ਤੇ ਫਿਰ ਐਂ ਹੁੰਦਾ ਵੀ ਯਾਰ ਉੱਠ ਖੜ੍ਹ, ਵੀ ਕੋਈ ਚੱਕਰ ਨਹੀਂ। ਜਮਾਂ ਇਹ ਬੰਦਾ ਨਾ ਡੈਡ ਜਿਹਾ ਹੋਇਆ ਪਿਆ ਹੋਵੇ, ਡਾਊਨ ਜਿਹਾ ਹੋ ਜਾਂਦਾ ਨਾ ਕਈ ਵਾਰ ਬੰਦੇ ਤੇ, ਉੱਦਾਂ ਹੀ ਬੰਦੇ ਨੂੰ ਲੱਗਦਾ ਯਾਰ ਹਨਾ ਵੀ ਯਾਰ ਮੂਡ ਜਿਹਾ ਨਹੀਂ ਸੈੱਟ ਹੁੰਦਾ, ਜਾਂ ਕਈ ਵਾਰ ਕੋਈ ਟੈਨਸ਼ਨ ਹੁੰਦੀ ਹੈ ਕਿਸੇ ਪ੍ਰਕਾਰ ਦੀ, ਜਾਂ ਉੱਦਾਂ ਹੀ ਹੁੰਦਾ, ਤਾਂ ਮੈਂ ਉਹਦੇ ਗਾਣੇ ਲਾ ਲੈਂਦਾ। ਤੇ ਬਈ ਮੈਂ ਕਹਿਣਾ ਦੋ ਗਾਣੇ ਬਹੁਤ ਆ ਤੇ ਤੀਜਾ ਚੱਲਣ ਨਹੀਂ ਲੱਗਦਾ। ਉਹ ਪਹਿਲਾਂ ਹੀ ਕਹਿ ਦਿੰਦਾ ਵੀ ਹਾਂ ਠੀਕ ਆ ਯਾਰ, ਮਾਰ ਛਾਲ। ਐਡਾ ਤਕੜਾ ਮਤਲਬ ਉਹਦਾ ਗਾਣਿਆਂ 'ਚ ਉਹਦਾ ਇੰਨਾ ਜ਼ਿਆਦਾ ਤਕੜਾ ਕੰਮ ਆ ਉਹਦੇ ਗਾਣਿਆਂ ਦਾ। ਤੇ ਲਓ ਜੀ, ਫਿਰ ਆਪਾਂ ਚੱਲਦੇ ਹਾਂ ਵਾਪਿਸ ਤੇ ਫਿਰ ਆਪਾਂ ਦੁਬਾਰੇ ਆਵਾਂਗੇ 1-1:30 ਵਜੇ ਤੇ ਉਦੋਂ ਕਰਦੇ ਹਾਂ ਗੱਲਬਾਤ। ਤੇ ਉਦੋਂ ਮੈਂ ਤੁਹਾਨੂੰ ਏਰੀਆ ਦਿਖਾਉਣਾ ਜਿੱਥੇ ਮੈਂ ਰਹਿਣਾ ਹੁਣ, ਉੱਥੇ ਥੋੜ੍ਹਾ ਬਹੁਤ ਦਿਖਾਉਣੇ ਆ ਤੁਹਾਨੂੰ। ਮੈਂ ਰਹਿਣਾ ਹੁਣ ਇਹ ਜਗ੍ਹਾ 'ਚ, ਇਹ ਆ ਸਿਟੀ ਦੇ ਜਮਾਂ ਵਿਚਾਲੇ ਤੇ ਇੱਥੇ ਸਾਰੇ ਅਪਾਰਟਮੈਂਟ ਨੇ। ਤੇ ਹੁਣ ਮੈਂ ਇੱਕ ਅਪਾਰਟਮੈਂਟ ਦੇ ਵਿੱਚ ਰਹਿ ਰਿਹਾ ਤੇ ਇਸ ਤੋਂ ਬਾਅਦ 'ਚੋਂ ਫਿਰ ਮੈਂ ਪਿੰਡ 'ਚ ਟਰਾਂਸਫਰ ਹੋਣਾ ਗਾ ਤੇ ਉੱਧਰਲੀ ਸਾਈਡ ਜਾਣਾ ਗਾ। ਫਿਲਹਾਲ ਮੈਂ ਇੱਥੇ ਆ ਹੁਣ। ਲੋ ਬਾਬਿਓ, ਇਹ ਆਪਣਾ ਏਰੀਆ ਜਿੱਥੇ ਹੁਣ ਮੈਂ ਰਹਿਣਾ ਤੇ ਖੱਬੇ ਸੱਜੇ ਸਾਰੇ ਇੱਥੇ ਅਪਾਰਟਮੈਂਟ ਨੇ। ਤੇ ਹੁਣ ਜਿੱਥੇ ਮੈਂ ਹੁਣ ਇੱਕ ਮਤਲਬ ਬਾਪੂ ਦੀ ਕੇਅਰ 'ਤੇ ਆ ਤੇ ਉਹਨਾਂ ਦੇ ਅਪਾਰਟਮੈਂਟ ਨੇ ਇੱਥੇ। ਵੈਸੇ ਉਹ ਰਹਿੰਦਾ ਪਿੰਡ 'ਚ ਆ, ਇੱਥੋਂ ਘੰਟੇ ਕੁ ਦੀ, ਮਤਲਬ ਘੰਟੇ ਕੁ ਦੇ ਰਾਹ 'ਤੇ ਆ। ਤੇ ਫਿਲਹਾਲ ਹੁਣ ਅਸੀਂ ਇੱਥੇ ਰਹਿ ਰਹੇ ਹਾਂ, ਇੱਥੇ ਰਹਿਣਾ ਕੁਝ ਕੁ ਦਿਨ ਹਜੇ, ਦੇਖੋ ਹਫ਼ਤਾ 10 ਦਿਨ, ਉਹ ਤੋਂ ਬਾਅਦ 'ਚੋਂ ਫਿਰ ਪਿੰਡ ਜਾਵਾਂਗੇ। ਹੁਣ ਇੱਥੇ ਆ ਸਹੀ ਆ, ਆਹ ਜ਼ਿਆਦਾ ਘੈਂਟ ਆ ਕੰਮ ਵੈਸੇ। ਫਿਰ ਪਿੰਡ 'ਚ ਤਾਂ ਉਹੀ ਕੰਮ ਜਿਹਾ ਹੋ ਜੂ ਯਾਰ, ਪਹਿਲਾਂ ਵੀ ਪਿੰਡ 'ਚ ਸੀ, ਦੁਬਾਰੇ ਵੀ ਪਿੰਡ 'ਚ। ਚਲੋ ਕੋਈ ਗੱਲ ਨਹੀਂ। ਵੈਸੇ ਪਹਿਲਾ ਕੰਮ ਆਪਣਾ ਖੇਤਾਂ 'ਚ ਸੀ, ਖੇਤਾਂ 'ਚ ਵੀ ਕਰਿਆ ਤੇ ਹੁਣ ਆਪਾਂ ਇੱਕ ਕੇਅਰ ਦਾ ਕਰ ਰਹੇ ਆਂਗੇ। ਤੇ ਹੁਣ ਆਪਾਂ ਇੱਥੇ ਰਹਿਣਾ, ਤੁਹਾਨੂੰ ਦਿਖਾਉਣਾ ਮੈਂ ਜਿੱਥੇ ਰਹਿਣਾ। ਲਓ ਬਾਬਿਓ, ਇਹ ਆਪਣੀ ਜਗ੍ਹਾ ਤੇ ਜਿੱਥੇ ਆਪਾਂ ਰਹਿਣੇ ਆ, ਤੁਹਾਨੂੰ ਦਿਖਾਉਣਾ ਫਿਰ ਮੈਂ ਅੱਗੇ ਆਪਣਾ ਕਮਰਾ।
ਲਓ ਬਾਬੇ, ਇਹ ਆਪਣਾ ਕਮਰਾ ਆਹ ਸੀ, ਆਪਣਾ ਬੈੱਡ ਤੇ ਸਾਹਮਣੇ ਟੀਵੀ ਤੇ ਇੱਧਰ ਉਹ ਪਿਆ ਆਪਣਾ ਬਾਪੂ। ਲਓ ਜੀ, ਆਪਾਂ ਲਿਆਂਦਾ ਅੱਜ ਸਮਾਨ, ਤੁਹਾਨੂੰ ਦਿਖਾਉਣੇ ਆ। ਲਓ ਬਾਬੇ, ਇਹ ਆਪਾਂ ਅੱਜ ਸਮਾਨ ਲਿਆਂਦਾ, ਬਦਾਮ, ਪਿਸਤੇ, ਦਾਖਾਂ ਤੇ ਇੱਕ ਆਹ ਪਤਾ ਨਹੀਂ ਕੀ ਆ ਯਾਰ, ਇਹ ਵਧੀਆ ਚੀਜ਼ ਆ ਵੈਸੇ, ਮੈਂ ਖਾਧੀ ਹੋਈ ਆ। ਤੇ ਇਹ ਆਪਾਂ ਸਮਾਨ ਲਿਆਂਦਾ ਅੱਜ। ਲਓ ਬਾਬੇ, ਤੇ ਹੁਣ ਆਪਾਂ ਲੱਗਦੇ ਹਾਂ ਆਪਣਾ ਲੰਚ ਕਰਨ। ਤੇ ਅੱਜ ਆਪਾਂ ਨੂੰ ਲੰਚ ਦੇ ਵਿੱਚ ਆਹ ਕੁਝ ਮਿਲਿਆ: ਪਟੈਟੋ, ਦਹੀਂ, ਸੈਲਡ, ਚਾਵਲ ਤੇ ਨਾਲ ਦੋ ਬ੍ਰੈਡ ਤੇ ਆਪਣਾ ਪਾਣੀ। ਤੇ ਆਪਣੀ ਹੁਣ ਜਗ੍ਹਾ ਜਿੱਥੇ ਆਪਾਂ ਬੈਠ ਕੇ ਆਪਣਾ ਲੰਚ ਕਰਨਾ। ਤੇ ਇਹ ਤੋਂ ਬਾਅਦ ਚੋਂ ਲੰਚ ਕਰਕੇ ਆਪਾਂ ਦੁਬਾਰੇ ਫੇਰ ਜਾਣਾ ਪੈਸੇ ਪਵਾਉਣ। ਲਓ ਬਾਬਿਓ, ਹੁਣ ਆਪਾਂ ਦੁਬਾਰਾ ਫੇਰ ਚੱਲ ਪਏ ਆ ਪੈਸੇ ਪਾਉਣ ਨੂੰ। ਬਸ ਆਪਾਂ ਨੂੰ ਸ਼ਾਪ ਇਹ ਉਹ ਓਪਨ ਮਿਲੇ। ਉਹ ਤਾਂ ਉਹਨਾਂ ਨੇ ਲਿਖਿਆ ਸੀਗਾ ਵੀ 12 ਵਜੇ ਓਪਨ ਹੋਊਗੀ। ਚੱਲ ਬਸ ਓਪਨ ਹੋਵੇ, ਕਿਉਂਕਿ ਬਾਟ ਮਾਰ ਜਾਂਦੀ ਆ ਯਾਰ, ਬਾਟ ਕਾਫੀ ਜ਼ਿਆਦਾ ਪੈ ਜਾਂਦੀ ਆ। ਲੈ ਆਪਾਂ ਹੁਣ ਲੰਚ ਲੁੰਚ ਕਰ ਕੁਰ ਕੇ ਜਮਾਂ ਵਿਹਲੇ ਆ। 12 ਵਜੇ ਲਿਖਿਆ ਸੀ, ਪਰ ਮੈਂ ਚੱਲਿਆ 2 ਵਜੇ ਆ। ਮੈਂ ਕਿਹਾ ਥੋੜ੍ਹਾ ਜਿਹਾ ਲੇਟ ਹੀ ਚੱਲਾਂਗੇ। ਤੇ ਜਾ ਕੇ ਹੁਣ ਪੈਸੇ ਪੂਸੇ ਪਾਉਣੇ ਆ, ਪਰ ਸਭ ਤੋਂ ਪਹਿਲਾਂ ਇੱਥੇ ਨੇੜੇ ਇੱਕ ਸੁਪਰ ਮਾਰਕੀਟ ਆਉਂਦੀ ਆ, ਉੱਥੋਂ ਲੈਂਦੇ ਆਪਾਂ ਕੋਲਡ ਕੌਫੀ ਤੇ ਉਹ ਪੀਂਦੇ ਜਾਵਾਂਗੇ ਤੇ ਨਾਲੇ ਫਿਰ ਉੱਥੇ ਜਾਂਦੇ ਆ। ਲਓ ਬਾਬੇ, ਆਪਾਂ ਥੋੜ੍ਹਾ ਜਿਹਾ ਮਤਲਬ ਚੇਂਜ ਕੀਤਾ। ਜਦੋਂ ਮੈਂ ਜਾ ਕੇ ਉੱਥੇ ਕੌਫੀ ਲੈਣ ਲੱਗਿਆ, ਕੋਲਡ ਕੌਫੀ, ਫਿਰ ਮੇਰੇ ਦਿਮਾਗ 'ਚ ਉੱਥੇ ਨਾ ਮਤਲਬ ਮੈਂ ਦੇਖੀ ਜਾਂਦਾ ਸੀ ਜਦੋਂ, ਫਿਰ ਮੇਰੇ ਦਿਮਾਗ 'ਚ ਜੂਸ ਵਾਲਾ ਚੱਲ ਪਿਆ। ਮੈਂ ਕਿਹਾ ਆਪਾਂ ਜੂਸ ਲੈਂਦੇ ਹਾਂ। ਹੁਣ ਆਹ ਲੈਤਾ। ਉੱਦਾਂ ਕੋਲਡ ਕੌਫੀ ਮਿਲਣੀ ਸੀ ਮੈਨੂੰ 1 ਯੂਰੋ ਦੀ ਵੀ ਸੀਗੀ ਤੇ 1 ਯੂਰੋ 30 ਸੈਂਟ ਦੀ ਵੀ ਹੈਗੀ ਸੀ। ਲਾਸਟ ਜਿਹੜੀ ਮੈਂ ਲੈਤੀ ਸੀ ਕੈਪੂਚੀਨੋ, ਤੇ ਉਹ ਹੈਗੀ ਸੀ 1 ਯੂਰੋ 30 ਸੈਂਟ ਦੀ, ਤੇ ਆਪਾਂ ਨੂੰ 1 ਲੀਟਰ ਜੂਸ ਮਿਲਿਆ 1 ਯੂਰੋ 40 ਸੈਂਟ ਦਾ। ਮੈਂ ਕਿਹਾ ਯਾਰ ਇਹ ਜ਼ਿਆਦਾ ਬੈਨੀਫਿਟ 'ਚ ਆ, ਫਿਰ ਆਹ ਸਹੀ ਆ, ਜੂਸ ਪੀਂਦੇ ਆ। ਤੇ ਉੱਦਾਂ ਹੈ ਵੀ ਪਾਈਨਐਪਲ, ਤੇ ਮੈਨੂੰ ਪਾਈਨਐਪਲ ਵਧੀਆ ਲੱਗਦਾ, ਸੋ ਇਹ ਪੀਂਦੇ ਆ ਤੇ ਨਾਲੇ ਪੀਂਦੇ ਜਾਵਾਂਗੇ। ਨਾਲੇ ਹੁਣ ਮੂਸੇ ਵਾਲੇ ਦੇ ਸੁਣਦੇ ਆ ਗਾਣੇ ਤੇ ਜਾ ਕੇ ਫਿਰ ਚੈੱਕ ਕਰਦੇ ਆ ਵੀ ਓਪਨ ਆ ਤੇ ਪੈਸੇ ਟ੍ਰਾਂਸਫਰ ਕਰੀਏ। ਲਓ ਬਾਬੇ, ਫਾਈਨਲੀ ਮੱਥਾ ਮੁੱਥਾ ਮਾਰ ਕੇ ਆਪਾਂ ਆਪਣੇ ਪੈਸੇ ਪਵਾ ਦਿੱਤੇ ਆ। ਪਹਿਲਾਂ ਮੈਂ ਉੱਥੇ ਗਿਆ ਸਮਾਰਟ ਪੇ ਵਾਲਿਆਂ ਦੇ, ਉਹ ਕਹਿੰਦੇ, ਮੈਂ ਉਹਨਾਂ ਨੂੰ ਆਪਦੇ ਫੋਨ 'ਚ ਪਾਸਪੋਰਟ ਦੀ ਫੋਟੋ ਦਿਖਾਤੀ, ਉਹ ਕਹਿੰਦੇ ਓਰੀਜਨਲ ਚਾਹੀਦਾ। ਮੈਂ ਕਿਹਾ ਮੇਰੇ ਕੋਲ ਤਾਂ ਓਰੀਜਨਲ ਹੈ ਨਹੀਂ, ਵੀ ਫੋਟੋ ਪਈ ਆ ਫੋਨ ਦੇ ਵਿੱਚ। ਤੇ ਉਹ ਕਹਿੰਦੇ ਵੀ ਮੈਨੂੰ ਕਹਿੰਦੀ ਇਹ ਨਹੀਂ ਚੱਲਣਾ, ਕਹਿੰਦੀ ਫਿਰ ਅੱਗੇ Westernunion ਆ, ਮੈਨੂੰ ਆਈਡੀ ਬਣਾਉਣੀ ਪੈਣੀ ਤੇਰੀ, ਵੀ ਅੱਗੇ Westernunion ਆ, ਉੱਥੇ ਚੱਲ ਜਾ। ਮੈਂ ਉੱਥੇ ਗਿਆ, ਉਹ ਬੰਦ ਪਿਆ ਸੀ। ਮੈਂ ਉਹਦੇ ਕੋਲ ਦੁਬਾਰੇ ਆ ਗਿਆ, ਮੈਂ ਕਿਹਾ ਯਾਰ ਬਣਾ ਦੇ ਆਈਡੀ, ਇੱਦਾਂ ਕਿ ਉਹ ਕਰੀ ਜਾਂਦੀ ਆ। ਫਿਰ ਕਹਿੰਦੀ ਚੱਲ ਫੋਟੋ ਕਾਪੀ ਕਰਾ ਲਿਆ। ਫਿਰ 2 ਯੂਰੋ ਦੀ ਮੈਂ ਫੋਟੋ ਕਾਪੀ ਕਰਾਈ ਤੇ ਫੋਟੋ ਕਾਪੀ ਕਰਾ ਕੇ ਬਾਅਦ ਚ ਆਈਡੀ ਬਣਾ ਕੇ ਤੇ ਹੁਣ ਆਪਾਂ ਸੈਂਡ ਕਰ ਦਿੱਤੇ ਆ India. ਤੇ ਹੁਣ ਮੈਂ ਵਾਪਿਸ ਚੱਲਿਆ ਆਪਦੇ ਰੂਮ ਨੂੰ, ਜਾ ਕੇ ਰੈਸਟ ਕਰਦੇ ਆ। ਅੱਜ ਗੇੜੇ ਲੱਗ ਗਏ ਦੋ ਤਿੰਨ ਇਕੱਠੇ ਹੀ।
ਤੁਰੇ ਨਹੀਂ ਇੰਨਾ, ਲੱਤਾਂ ਹੁਣ ਦੁਖਣੀਆਂ ਸਟਾਰਟ ਹੋ ਗਈਆਂ, ਕਿਉਂਕਿ ਆਇਆ ਨਾ ਸਾਰਾ ਦਿਨ ਬੈਠੇ ਰਹਿਣੇ ਆ ਰੂਮ 'ਚ। ਜੇ ਬੰਦਾ ਤੁਰਦਾ ਫਿਰਦਾ ਰਹੇ ਫਿਰ ਤਾਂ ਬਾਹਲੀ ਵਧੀਆ ਗੱਲ ਆ। ਤੇ ਹੁਣ ਤਾਂ ਕਰਕੇ ਲੱਤਾਂ ਦੁਖਣ ਲੱਗ ਗਈਆਂ। ਤੇ ਹੁਣ ਬਸ ਆਪਾਂ ਚੱਲਦੇ ਆਂ ਆਪਦੇ ਰੂਮ 'ਚ ਤੇ ਜਾ ਕੇ ਲੰਮੇ ਪੈਂਦੇ ਆ, ਹੁਣ ਰੈਸਟ ਕਰਦੇ ਆ।